ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਲੀ ਕਲਾਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਜੰਡਿਆਲਾ ਗੁਰੂ ਰੋਡ ਆ ਦੋਸਤੋ। ਜੰਡਿਆਲਾ ਗੁਰੂ ਤੋਂ ਜਦੋਂ ਆਪਾਂ ਨਾਗੋਂ ਕੇ ਖਡੂਰ ਸਾਹਿਬ ਰੋਡ ਆਉਂਦੇ ਆ ਤਾਂ ਦੋਸਤੋ ਰਸਤੇ ਵਿੱਚ ਪਿੰਡ ਸਰਲੀ ਕਲਾਂ ਹੈਗਾ। ਠੀਕ ਹੈ ਜੀ, ਸਰਲੀਆਂ ਦੋ ਨੇ ਦੋਸਤੋ, ਸਰਲੀ ਖੁਰਦ, ਸਰਲੀ ਕਲਾਂ। ਤੇ ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇੱਕ ਮਾਲੀ ਦਿਖਾਵਾਂਗੇ ਤੁਹਾਨੂੰ, ਕੱਟਾ ਦਿਖਾਵਾਂਗੇ, ਦੋਂਦਾ ਕੱਟਾ ਹੈ ਤੇ ਬਿਲਕੁਲ ਜਿਹੜਾ ਉਮਰ ਦੇ ਵਿੱਚ ਦੋਸਤੋ ਬਿਲਕੁਲ ਉਮਰ ਥੋੜ੍ਹੀ ਆ। ਤੇ ਰਿਕਾਰਡ ਪਿਛਲਾ ਵੀ ਪੁੱਛ ਲਾਂਗੇ ਆਪਾਂ ਭਾਜੀ ਹੋਰਾਂ ਦੇ ਨਾਲ ਪੂਰੀ ਗੱਲਬਾਤ ਕਰਕੇ, ਕਿਸ ਮਦਰ ਦਾ ਬੱਚਾ, ਕਿੰਨਾ ਮਿਲਕ ਜਿਹੜਾ ਇਸ ਦੀ ਮਾਂ ਨੇ ਜਿਹੜਾ ਦੋਸਤੋ ਦਿੱਤਾ। ਸੋ ਬਾਕੀ ਅੱਗੇ ਮੱਝਾਂ ਕ੍ਰੋਸ ਕਰਦਾ। ਸੋ ਚਾਹਵਾਨ ਵੀਰਾਂ ਲਈ ਆ, ਖਾਸ ਤੌਰ ਤੇ ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਅੱਗੇ ਬਰੀਡ ਤੇ ਕੰਮ ਕਰਨਾ। ਤੁਸੀਂ ਪਸ਼ੂਆਂ ਦੇ ਵਿੱਚ ਮਾਲੀ ਰੱਖਣਾ ਚਾਹੁੰਦੇ ਹੋ ਤੇ ਉਹ ਵੀਰ ਤੁਸੀਂ ਜ਼ਰੂਰ ਵਿਜ਼ਿਟ ਕਰਕੇ ਜਿਹੜੀ ਆ ਦੋਸਤੋ ਤਸੱਲੀ ਨਾਲ ਦੇਖ ਸਕਦੇ ਹੋ, ਨਰਕ ਪਰਖ ਕਰ ਸਕਦੇ ਹੋ। ਮਾਲੀ ਬਹੁਤ ਵਧੀਆ ਹੈਗਾ। ਸੋ ਬਾਕੀ ਪੂਰੀ ਕਰੈਕਟਰ, ਪੂਰੀ ਮਾਰਕਿੰਗ ਜਿਹੜੀ ਆ ਦੋਸਤੋ ਮਾਲੀ ਦੀ ਬਿਲਕੁਲ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਸੋ ਗੱਲਬਾਤ ਆਪਾਂ ਕਰ ਲੈਂਦੇ ਹਾਂ ਭਾਜੀ ਹੋਰਾਂ ਦੇ ਨਾਲ। ਅੱਜ ਦਸ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਅੱਛਾ ਭਾਜੀ, ਇੱਕ ਨਾਮ ਦੱਸੀਏ ਆਪਣਾ ਜੀ।
ਹਾਂਜੀ, ਮੇਰਾ ਨਾਮ ਸਰਦਾਰ ਮਨਜਿੰਦਰ ਸਿੰਘ ਜੀ।
ਹਾਂਜੀ, ਮਨਜਿੰਦਰ ਸਿੰਘ ਸਰ।
ਹਾਂਜੀ
ਅੱਛਾ ਭਾਜੀ, ਇਹ ਪਿੰਡ ਸਰਲੀ ਕਲਾਂ ਪੈ ਗਿਆ ਆਪਣਾ, ਠੀਕ ਆ।
ਹਾਂਜੀ ਹਾਂਜੀ
ਤੇ ਖਡੂਰ ਸਾਹਿਬ ਤੋਂ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਹੈ ਜੀ, ਤੇ ਜੰਡਿਆਲਾ ਗੁਰੂ ਤੋਂ ਵੀ ਦਸ ਗਿਆਰਾਂ ਕਿਲੋਮੀਟਰ, ਤੇ ਤਰਨ ਤਾਰਨ ਅਠਾਰਾਂ ਵੀਹ ਕਿਲੋਮੀਟਰ ਆ ਗਿਆ ਜੀ।
ਹਾਂਜੀ ਹਾਂਜੀ ਤੋਂ ਵੀ ਦਸ ਗਿਆਰਾਂ ਕਿਲੋਮੀਟਰ। ਹਾਂਜੀ ਹਾਂਜੀ।
ਠੀਕ ਆ। ਤੇ ਇਹ ਕੀ ਹੈਗਾ ਪਿਛੋਕੜ ਮਾਲੀ ਦਾ ਜੀ ਆਪਣੇ ਘਰ ਦਾ ਕੱਟਾ ਹੀ ਹੈ ਜੀ?
ਇਹ ਇਹ ਜੀ ਕੱਟਾ ਅਸੀਂ ਘਰੇ ਪਾਲਿਆ, ਮੱਝ ਦੇ ਮਗਰ ਆਇਆ ਸੀ।
ਅੱਛਾ ਜੀ
ਇਹ ਅਸੀਂ ਬਾਰਡਰ ਤੋਂ ਮੱਝ ਲਿਆਂਦੀ ਆ ਜੀ, ਕੁਚਰ ਕੁਚਰ ਚੀਨਾ ਪਿੰਡ, ਉੱਥੋਂ ਮੱਝ ਖਰੀਦ ਕੇ ਲਿਆਂਦੀ।
ਜੀ ਠੀਕ ਹੈ ਜੀ।
ਤੇ ਮੱਝ ਥੱਲੇ ਜੀ ਅਠਾਰਾਂ ਲੀਟਰ ਦੁੱਧ ਸੀ ਜੀ।
ਅੱਛਾ ਜੀ, ਮਦਰ ਮਿਲਕ ਅਠਾਰਾਂ ਲੀਟਰ।
ਹਾਂਜੀ, ਤੇ ਅਠਾਰਾਂ ਲੀਟਰ ਜੀ, ਨੀਲੀ ਰਾਵੀ ਦੀ ਮੱਝ ਸੀ ਬਿਲਕੁਲ ਪਿਓਰ, ਤੇ ਉਹਦਾ ਬੱਚਾ ਜੀ ਉਹਦੇ ਨਾਲ ਆਇਆ ਜੀ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਅਸੀਂ ਬੜੀ ਰੀਝ ਨਾਲ ਪਾਲਿਆ ਜੀ ਇਹਨੂੰ, ਦੋ ਮਹੀਨੇ ਚੰਗਾ ਦੁੱਧ ਛੱਡਿਆ ਤੇ ਰੀਝ ਨਾਲ ਪਾਲਿਆ।
ਬਿਲਕੁਲ।
ਇਸ ਵੇਲੇ ਦੋ ਦੰਦ ਆ ਜੀ।
ਦੋਂਦਾ ਤੇ ਮਦਰ ਦਾ ਮਿਲਕ ਅਠਾਰਾਂ ਲੀਟਰ।
ਹਾਂਜੀ, ਅਠਾਰਾਂ ਲੀਟਰ ਜੀ, ਇਸੇ ਇੱਕ ਤਰ੍ਹਾਂ ਦੀ ਪਿਓਰ ਹੀ ਜੀ, ਪਿਓਰ ਹੀ ਨੀਲੀ ਜੀ।
ਮਦਰ ਬਿਲਕੁਲ ਇਸੇ ਤਰ੍ਹਾਂ ਸੀਗੀ ਨੀਲੀ ਰਾਵੀ ਦੇ ਵਿੱਚ ਪਿਓਰ ਪਿਓਰ ਸੀ। ਠੀਕ ਹੈ। ਪਿਛੋਕੜ ਜਿਹੜਾ ਦੋਸਤੋ ਬਿਲਕੁਲ ਬਾਰਡਰ ਪਿਛੋਕੜ ਹੈਗਾ। ਬਿਧੀ ਚੰਦ ਛੀਨਾ ਪਿੰਡ ਬਿਲਕੁਲ ਬਾਰਡਰ ਦੇ ਲਾਗੇ ਆ।
ਨਾਰਲੀ ਦੇ ਬਿਲਕੁਲ ਕੋਲੇ ਆ, ਭੁੱਚਰ ਪਿੰਡ ਹੈਗਾ, ਸੁਰ ਸਿੰਘ ਤੋਂ ਥੋੜ੍ਹੀ ਦੂਰੀ ਤੇ ਆ, ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਅੱਗੇ ਜਿਹੜਾ ਦੋਸਤੋ ਬਿਧੀ ਚੰਦ ਛੀਨਾ ਪਿੰਡ ਆ, ਉੱਥੋਂ ਦਾ ਪਿਛੋਕੜ ਆ, ਜੰਪਲ ਉੱਥੋਂ ਦਾ ਕੱਟਾ। ਤੇ ਭਾਜੀ ਮਨਜਿੰਦਰ ਸਿੰਘ ਦੱਸਦੇ ਆ ਵੀ ਮਦਰ ਇਸ ਦੀ ਜਿਹੜੀ ਆ ਅਠਾਰਾਂ ਲੀਟਰ ਮਿਲਕ ਦਿੰਦੀ ਸੀ, ਨੀਲੀ ਰਾਵੀ ਦੀ ਮਦਰ ਸੀਗੀ। ਉਹਦੇ ਪੇਟ ਦੇ ਵਿੱਚ ਜਿਹੜਾ ਦੋਸਤੋ ਇਹ ਬੱਚਾ ਸੀਗਾ ਨਾਲ ਹੀ ਆਇਆ ਸੀਗਾ, ਠੀਕ ਹੈ ਜੀ। ਮੱਝ ਸੂਈ ਸਵਾਈ ਲਈ ਹੋਵੇਗੀ ਤੇ ਇਹ ਬੱਚਾ ਬਿਲਕੁਲ ਘਰੇਲੂ ਘਰੇ ਆ ਕੇ ਜਿਹੜਾ ਦੋਸਤੋ ਸਾਂਭ ਸੰਭਾਲ ਇਹਦੀ ਕੀਤੀ ਆ। ਬਿਲਕੁਲ ਦੋ ਮਹੀਨੇ ਬਾਈਆਂ ਦਾ ਵੀ ਰਜਮਾ ਦੁੱਧ ਜਿਹੜਾ ਪਿਆਇਆ ਗਿਆ ਮਾਲੀ ਨੂੰ। ਤੇ ਦੋਂਦਾ ਆਇਆ ਤਾਂ ਕੱਦ ਕਾਠ ਤੁਸੀਂ ਵੇਖੋਗੇ ਜਿਹੜਾ ਦੋਸਤੋ ਫੁੱਲ ਵੱਡੀ ਹਾਈਟ ਆ, ਕੱਦ ਕਾਠ ਬਹੁਤ ਵਧੀਆ। ਇੱਕ ਵਾਰੀ ਮੈਂ ਤੁਹਾਨੂੰ ਜਿਹੜੀ ਆ ਪੂਰੀ ਮਾਰਕਿੰਗ ਆ, ਕਰੈਕਟਰ ਹੈਗੇ ਆ ਮਾਲੀ ਦੇ ਦਿਖਾ ਦੇਣਾ ਚਾਹੂੰਗਾ, ਠੀਕ ਹੈ ਜੀ।
ਪੂਰੇ ਕੁੰਡੇ ਸਿੰਗ ਆ ਜੀ।
ਸਿੰਗੀ ਸੁੰਗੀ ਬਹੁਤ ਵਧੀਆ, ਬਿਲਕੁਲ ਐਨ ਜਿਵੇਂ ਆਪਾਂ ਕਹਿ ਦਈਏ ਨਾ ਵੀ ਖੁੱਤੀ ਜਿਹੀ ਸਿੰਗ ਲੱਗਣ ਵਾਲੀ ਗੱਲਬਾਤ ਆ, ਵੀ ਬਿਲਕੁਲ ਕੁੰਡਾ ਚੂਰ ਸਿੰਗ ਆ, ਠੀਕ ਆ। ਤੇ ਬੱਗੀ ਨਾਸ ਆ ਤੇ ਇੱਕ ਬੰਨੇ ਉਹਦਾ ਦੋਸਤੋ ਟੇਢਾ ਕੱਟ ਆਉਂਦਾ ਸੈਂਟਰ 'ਚ, ਕੁਝ ਕੁ ਜਿਹੜਾ ਚਾਰ ਇੰਚ ਜਿਹੜਾ ਹੈਗਾ ਵਿੱਚੋਂ ਕੱਟ ਟੁੱਟ ਜਾਂਦਾ। ਤੇ ਅੱਖ ਜਿਹੜੀ ਬਿੱਲੀ ਮਣਕੀ ਆ, ਬਿਲਕੁਲ ਲਾਲੀ ਅੱਖਾਂ ਦੇ ਵਿੱਚ। ਸੋ ਮਾਰਕਿੰਗ ਜਿਹੜੀ ਅਗਲੇ ਪੈਰਾਂ ਦੇ ਤੁਸੀਂ ਦੇਖੋਗੇ, ਅਗਲੇ ਪੈਰ ਜਿਹੜੇ ਧੋਤੇ ਆ, ਠੀਕ ਹੈ ਜੀ। ਤੇ ਮਗਰਲੇ ਪੈਰ ਘੱਟੋ ਘੱਟ ਵੀ ਡੇਢ ਡੇਢ ਗਿੱਠ ਜਿਹੜੀ ਉਹ ਤੁਸੀਂ ਵੇਖੋਗੇ ਜਿਹੜੀ ਮਾਰਕਿੰਗ ਆ, ਤੇ ਪੂਛ ਉੱਪਰ ਤੱਕ ਵਾਈਟ ਆ। ਤੇ ਟੈਸਟੀਕਲ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬਿਲਕੁਲ। ਆਹ ਦੇਖੋ ਜੀ, ਠੀਕ ਹੈ, ਆਹ ਟੈਸਟੀਕਲ ਦੀ ਬਣਤਰ ਆ। ਤੇ ਹੁਣ ਬੇਸ਼ੱਕ ਉਮਰ ਜਿਹੜੀ ਆ ਦੋਸਤੋ ਢਾਈ ਕੁ ਸਾਲ ਨੇੜੇ ਤੇੜੇ ਹੋ ਗਈ ਆ। ਬਾਕੀ ਆਪਾਂ ਮੂੰਹੋਂ ਦੰਦੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਦੋ ਦੰਦ
ਸੋ ਦੋਂਦਾ ਜਿਹੜਾ ਦੋਸਤੋ ਇਹ ਕੱਟਾ ਹੈ, ਠੀਕ ਆ।
ਹਾਂ,
ਆਹ ਕਰੋ ਚੈੱਕ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ।
ਦੋ ਦੰਦ
ਬਾਕੀ ਮਾਲੀ ਦੀ ਖਲੋਣੀ ਖਲਾਣੀ ਤੁਸੀਂ ਦੇਖ ਸਕਦੇ ਹੋ ਦੋਸਤੋ, ਖੜਨੀ ਖੁੜਨੀ ਤੋਂ ਪਤਾ ਲੱਗ ਜਾਂਦਾ ਪਸ਼ੂ ਦਾ। ਬਾਕੀ ਨੀਲੀ ਰਾਵੀ ਦਾ ਜਿਹੜਾ ਦੋਸਤੋ ਪਿਓਰ ਮਾਲੀ ਆ। ਇਹ ਅੱਗੇ ਫਿਰ ਭਾਜੀ ਜੰਪ,
ਜੰਪ ਲਵਾ ਦਈਦਾ ਜੀ। ਮੱਝ ਅਸੀਂ ਆਪਣੀਆਂ ਹੀ ਕ੍ਰੋਸ ਕਰਾਈਆਂ, ਹੋਰ ਤੇ ਕਿਸੇ ਨੇ ਨਹੀਂ ਜੀ ਅਜੇ ਕੋਈ ਕਰਾਈ। ਆਪਣੀਆਂ ਸਾਡੀਆਂ ਚਾਰ ਮੱਝਾਂ ਜਿਹੜੀਆਂ ਉਹ ਗੱਭਣਾਂ।
ਠੀਕ ਹੈ ਜੀ। ਮਤਲਬ ਜਿਵੇਂ ਆਪਾਂ ਬਾਹਰ ਪਿੰਡ ਤੋਂ ਥੋੜਾ ਆਪਾਂ ਆਪਦੇ ਖੇਤਾਂ 'ਚ ਬੈਠੇ ਆ,
ਹਾਂਜੀ ਹਾਂਜੀ, ਖੇਤਾਂ 'ਚ ਇਸ ਕਰਕੇ ਇੱਥੇ ਪਿੰਡੋਂ ਮੱਝ ਘੱਟ ਆਉਂਦੀ ਹੈ ਜੀ।
ਪਿੰਡੋਂ ਮੱਝ ਘੱਟ ਆਉਂਦੀ।
ਇੱਕ ਸਾਡੇ ਪਿੰਡਾਂ 'ਚ ਮੱਝਾਂ ਵੀ ਘੱਟ ਆ ਜੀ, ਥੋੜ੍ਹੀਆਂ ਰੱਖੀਆਂ ਲੋਕਾਂ ਨੇ, ਤੇ ਆਪਣੀਆਂ ਸਾਡੀਆਂ ਚਾਰ ਮੱਝਾਂ ਗੱਭਣਾਂ ਜੀ।
ਹੂੰ ਬਿਲਕੁਲ ਬਿਲਕੁਲ। ਚਾਰ ਗੱਭਣਾ ਇਸੇ ਤੋਂ।
ਹਾਂਜੀ, ਪੰਜਾਂ ਪੰਜਾਂ ਮਹੀਨੇ ਦੀਆਂ ਜੀ।
ਕਿੰਨੇ ਕਿੰਨੇ ਮਹੀਨੇ ਦੀਆਂ ਗੱਭਣਾ ਜੀ? ਮਤਲਬ ਕਿ ਵੀ ਲਾਉਣ ਲੱਗ ਪਿਆ ਸੀਗਾ ਕੋਈ ਡੇਢ ਕੁ ਸਾਲ ਤੋਂ, ਪੌਣੇ ਕੁ ਦੋ ਸਾਲ ਤੋਂ ਲਾਉਣ ਲੱਗ ਪਿਆ ਜੀ।
ਹਾਂਜੀ ਹਾਂਜੀ, ਕੋਈ ਚੌਂ ਮਹੀਨਿਆਂ ਦੀ, ਕੋਈ ਪੰਜਾਂ ਮਹੀਨਿਆਂ ਦੀ। ਹਾਂਜੀ,
ਲਓ ਜੀ,
ਇੱਕ ਮੈਂ ਸੂਈ ਇਹਦੀ ਉਹਨੇ ਕੱਟੀ ਦਿੱਤੀ ਆ।
ਕੱਟੀ ਦਿੱਤੀ।
ਇਹ ਮੱਝ ਸੂਈ ਇਸ ਤੋਂ ਇੱਕ ਜੀ ਆਪਣੇ ਕੋਲ ਹੀ ਹੈ ਫਿਲਹਾਲ ਪਿੰਡ 'ਚ।
ਹਾਂਜੀ, ਇੱਕ ਉਹਨੇ ਕੱਟੀ ਦਿੱਤੀ। ਨਹੀਂ, ਇੱਥੇ ਨਹੀਂ, ਪਿੰਡ 'ਚ ਆਈ
ਕੱਟੀ ਤੇ ਕਿਵੇਂ ਮਾਰਕਿੰਗ ਆਈ ਹੈ ਭਾਜੀ?
ਪਤਾ ਨਹੀਂ, ਮੈਂ ਸੋ ਵੇਖਿਆ ਨਹੀਂ ਤਾਂ ਆਈ ਕੱਟੀ ਮੇਰੇ ਨਾਲ।
ਇਹਦੇ ਵਰਗੀ ਹੈ।
ਚੰਗੀ ਮਾਰਕਿੰਗ ਆ ਗਈ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ।
ਆ ਲੈ ਜਾ, ਲੈ ਜਾ ਭੂਈ,
ਤੇ ਬਿਲਕੁਲ ਜਿਹੜਾ ਦੋਸਤੋ ਜਵਾਕ ਪੁਣਾ ਜਿਹਾ ਹੈਗਾ, ਥੋੜ੍ਹੀਆਂ ਸ਼ਰਾਰਤਾਂ ਮਾਲੀ ਕਰਦਾ, ਤੁਹਾਨੂੰ ਜਿਹੜਾ ਦੇਸੀ ਪਿਆ ਹੋਊਗਾ, ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਮੈਂ ਇੱਕ ਵਾਰੀ ਕਹੂੰਗਾ ਵੀਰ ਨੂੰ ਥੋੜ੍ਹਾ ਤੋੜ ਕੇ ਦਿਖਾ ਦਿਓ, ਉਹ ਤਵੀਂ ਵਾਲੀ ਸਾਈਡ ਨੂੰ ਲੈ
ਪਰੇ ਲੈ ਜਾ,
ਤਵੀ ਵੱਲ ਤਵੀ ਵੱਲ ਨੂੰ ਲੈ।
ਜਾਓ,
ਉਹਨੂੰ ਲੈ ਜਾ।
ਠੀਕ ਹੈ ਜੀ। ਹਾਈਟ ਪਿੱਠ ਪੁੱਠਾ ਵੇਖੋਗੇ ਦੋਸਤੋ ਪੂਰੀ ਚੜਾਈ ਦੇ ਵਿੱਚ ਆ, ਹਾਈਟ ਐਕਸਟਰਾਆਰਡੀਨਰੀ ਫੁੱਲ ਹਾਈਟ ਆ। ਜੇਕਰ ਆਪਾਂ ਦੋ ਢਾਈ ਸਾਲ ਢਾਈ ਸਾਲ ਦਾ ਕੱਟਾ ਹਾਈਟ ਪਾਸੋਂ ਵੇਖੀਏ ਤਾਂ ਪੂਰਾ ਹੈ, ਠੀਕ ਹੈ ਜੀ, ਫੁੱਲ ਵੱਡੀ ਹਾਈਟ ਆ। ਅੱਗੇ ਜੇਕਰ ਦੋਸਤੋ ਕਿਸੇ ਚੰਗੇ ਮਾਲਕ ਦੇ ਹੋਰ ਵੀ ਅੱਗੇ ਚਲਾ ਗਿਆ ਤੇ ਸੇਵਾ ਬਿਲਕੁਲ ਮੇਨਟੇਨ ਰਹੀ, ਜਿਹੋ ਜਿਹੀ ਸੇਵਾ ਇੱਥੇ ਨਾਰਮਲੀ ਹੁੰਦੀ ਆ ਉਹੋ ਜਿਹੀ ਸੇਵਾ ਮੇਨਟੇਨ ਰਹੀ ਤੇ ਮਾਲੀ ਜਿਹੜਾ ਦੋਸਤੋ ਹੋਰ ਵੀ ਜਿਹੜਾ ਗਰੋਥ ਕਰੂਗਾ। ਹਜੇ ਬਿਲਕੁਲ ਦੋਂਦਾ ਹੈ, ਠੀਕ ਹੈ ਜੀ। ਦੋ ਦੇ ਦੰਦ ਜਿਹੜੇ ਹੈਗੇ ਦੋਸਤੋ ਬਰਾਬਰ ਕਰ ਲਏ ਆ। ਤੇ ਲਿਓ ਜੀ, ਠੀਕ ਹੈ।
ਬਾਕੀ ਵਿਕਰੀ ਦੇ ਲਈ ਦੋਸਤੋ ਅਵੇਲੇਬਲ ਹੈਗਾ, ਠੀਕ ਹੈ ਜੀ। ਬਕਾਊ ਇਹ ਜਿਹੜਾ ਦੋਸਤੋ ਕੱਟਾ ਭਾਜੀ ਹੋਰਾਂ ਮਨਜਿੰਦਰ ਸਿੰਘ ਹੋਰਾਂ ਨੇ ਕੀਤਾ। ਰੇਟ ਪੜਤਾ ਪੁੱਛ ਲਾਂਗੇ, ਨੰਬਰ ਸੰਪਰਕ ਜਿਹੜੇ ਬਿਲਕੁਲ ਲਗਾਤਾਰ ਸਕਰੀਨ ਤੇ ਥੱਲੇ ਚਲਾ ਦਾਂਗੇ। ਬਾਕੀ ਮਾਰਕਿੰਗ ਜਿਹੜੀ ਆ ਧੁੰਨ ਤੇ ਵੀ ਤੁਸੀਂ ਵੇਖੋਗੇ ਦੋਸਤੋ, ਬਿਲਕੁਲ ਫਾਲੇ ਦੇ ਉੱਪਰ ਜਿਹੜਾ ਨਿਸ਼ਾਨ ਹੈਗਾ।
ਅੱਗੇ ਵੀ ਪਿੱਛੇ ਵੀ ਅਗਲੀਆਂ ਲੱਤਾਂ 'ਚ ਵੀ,
ਆਹ ਦੇਖੋ ਜੀ, ਝਾਲਰ ਦੇ ਉੱਪਰ ਨਿਸ਼ਾਨ ਤੇ ਬਿਲਕੁਲ ਆਹ ਧੁੰਨ ਤੇ ਨਿਸ਼ਾਨ ਦੇਖ ਸਕਦੇ ਹੋ।
ਪਿਛਲੀਆਂ ਲੱਤਾਂ 'ਚ ਵੀ ਵੇਖੋ, ਟੈਸਟੀਕਲ ਤੇ ਵੀ।
ਬਿਲਕੁਲ ਟੈਸਟੀਕਲ ਤੇ ਵੀ ਆ, ਠੀਕ ਹੈ ਜੀ। ਸਿੰਗਲ ਟੈਸਟੀਕਲ ਨੇ, ਠੀਕ ਹੈ ਜੀ। ਇੱਕ ਹੁੰਦੇ ਆ ਡਬਲ ਫਾੜੀ ਵਾਲਾ ਟੈਸਟੀਕਲ ਹੁੰਦਾ, ਇਹ ਜਿਹੜਾ ਸਿੰਗਲ ਟੈਸਟੀਕਲ ਨੇ, ਠੀਕ ਆ। ਤੇ ਕੱਦ ਘੱਟ ਸੋਹਣਾ। ਭਾਜੀ ਮਨਜਿੰਦਰ ਸਿੰਘ ਜੀ, ਕੀ ਮੁੱਲ ਕਰਦੇ ਇਹਦਾ?
ਇਹਦਾ ਇੱਕ ਪੱਚੀ ਜੀ।
ਇੱਕ ਪੱਚੀ।
ਹਾਂਜੀ।
ਮੁੱਲ ਥੋੜਾ ਵੱਧ ਨਹੀਂ ਗਾ, ਥੋੜਾ ਜਾਇਜ਼ ਨਾ ਕਰ ਲਈਏ।
ਚਲੋ ਜੀ, ਜੋ ਮੌਕੇ ਤੇ ਹੋਊਗਾ, ਜੋ ਮਾਣ ਤਾਣ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਜੋ ਮਾਨਤਾਨ ਹੈਗਾ ਦੋਸਤੋ ਜ਼ਰੂਰ ਕੀਤਾ ਜਾਊਗਾ। ਤੇ ਸੰਪਰਕ ਨੰਬਰ ਦਈਏ ਆਪਣੇ ਜੀ।
ਹਾਂਜੀ, ਆਪਣਾ ਜੀ ਹੈਗਾ ਜੀ ਪਚਾਨਵੇਂ ਤਿੰਨ ਸੌ ਛੇ ਅਠਵੰਜਾ ਨੌ ਸੌ ਤੀਹ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਮਨਜਿੰਦਰ ਸਿੰਘ, ਪਿੰਡ ਸਰਲੀ ਕਲਾਂ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਤੇ ਜੰਡਿਆਲੇ ਤੋਂ ਦਸ ਕਿਲੋਮੀਟਰ ਦੀ ਦੂਰੀ ਆ, ਖਡੂਰ ਸਾਹਿਬ ਤੋਂ ਕੋਈ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਆ। ਜੰਡਿਆਲੇ ਤੋਂ ਖਡੂਰ ਸਾਹਿਬ ਨਾਗੋਂਗੇ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਸਰਲੀ ਕਲਾਂ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਤੇ ਘਰ ਦਾ ਮਾਲੀ ਆ, ਘਰੇਲੂ ਜੰਮਿਆ ਪਲਿਆ ਮਾਲੀ ਆ ਤੇ ਸ਼ੌਂਕ ਨਾਲ ਪਾਲਿਆ, ਠੀਕ ਆ ਜੀ। ਕਿਉਂਕਿ ਜੇਕਰ ਦੋਸਤੋ ਐਡੀ ਹਾਈਟ ਕੱਦ ਸਾਰੇ ਪਾਸਿਓਂ ਪ੍ਰੋਪਰ ਪਸ਼ੂ ਦੇਖੀਏ ਤੇ ਕਿਸੇ ਸ਼ੌਂਕ ਨਾਲ ਰੀਝ ਨਾਲ ਪਾਲਿਆ ਪਸ਼ੂ ਹੀ ਬਿਲਕੁਲ ਜਿਹੜਾ ਦੋਸਤੋ ਐਡਾ ਕੱਦ ਕਾਠ ਕਰ ਪਾਉਂਦਾ। ਤੇ ਨੰਬਰ ਲਗਾਤਾਰ ਸਰਦਾਰ ਸਾਹਿਬ ਉਹਨਾਂ ਦੇ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਫਿਲਹਾਲ ਅੱਜ ਵੀਡੀਓ ਦੇ ਵਿੱਚ ਇਹ ਮਾਲੀ ਤੁਹਾਨੂੰ ਕੱਟਾ ਦਿਖਾਉਣਾ ਸੀ ਦੋਸਤੋ, ਠੀਕ ਆ। ਤੇ ਜਰੂਰ ਤੁਸੀਂ ਆਪਣੀ ਨਰਕ ਪਰਖ ਕਰ ਲਿਓ, ਮਾਲੀ ਖਰੀਦ ਸਕਦੇ ਹੋ। ਮਦਰ ਮਿਲਕ ਅਠਾਰਾਂ ਲੀਟਰ ਹੈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਆ ਜਾਓ ਭਾਜੀ, ਚਾਹ ਕੱਪ।